PRTC ਦੀ ਬੱਸ ਦੇ ਵਿੱਚ ਸੱਪ ਵੜ ਗਿਆ, ਜਿਸ ਤੋਂ ਬਾਅਦ ਹੜਕੰਪ ਮਚ ਜਾਂਦਾ ਹੈ। ਦਰਅਸਲ ਬੱਸ ਅੱਡੇ ਤੇ ਬੱਸ ਨੂੰ ਕਾਊਂਟਰ ਤੇ ਲਗਾਇਆ ਜਾ ਰਿਹਾ ਸੀ ਤੇ ਇਸੇ ਦਰਮਿਆਨ ਜੋ ਡਰਾਈਵਰ ਹੁੰਦਾ ਹੈ ਉਸ ਦੇ ਵੱਲੋਂ ਦੇਖਿਆ ਜਾਂਦਾ ਹੈ ਡੈਸ਼ਬੋਰਡ ਤੇ ਸੱਪ ਬੈਠਿਆ ਹੁੰਦਾ ਹੈ। ਚਾਰ ਫੁੱਟ ਇਹ ਲੰਬਾ ਸੱਪ ਸੀ ਜੋ ਅਚਾਨਕ ਪਤਾ ਨਹੀਂ ਕਿੱਧਰਲੇ ਪਾਸੇ ਚਲ ਜਾਂਦਾ ਹੈ, ਜਿਸ ਤੋਂ ਬਾਅਦ ਪੂਰੇ ਬੱਸ ਦੀ ਤਲਾਸ਼ੀ ਲਿੱਤੀ ਜਾਂਦੀ ਹੈ। ਜੋ ਬੱਸ ਦਾ ਬੋਨਟ ਹੁੰਦਾ ਹੈ ਉਸ ਦੇ ਵਿੱਚ ਚੈਕਿੰਗ ਕੀਤੀ ਜਾਂਦੀ ਹੈ। ਜੋ ਜੰਗਲਾਤ ਮਹਿਕਮਾ ਹੈ ਉਸ ਨੂੰ ਇਸ ਬਾਬਤ ਜਾਣਕਾਰੀ ਦਿੱਤੀ ਜਾਂਦੀ ਹੈ, ਪਰ ਜਦੋਂ ਜੋ ਡਰਾਈਵਰ ਹੁੰਦਾ ਹੈ PRTC ਬੱਸ ਦਾ ਕੰਡਕਟਰ ਹੁੰਦਾ ਹੈ, ਉਹ ਸੱਪ ਨੂੰ ਦੇਖਦੇ ਨੇ ਤਾਂ ਉਹਨਾਂ ਦੇ ਵਿੱਚ ਸਹਿਮ ਦਾ ਮਾਹੌਲ ਬਣ ਜਾਂਦਾ ਹੈ। ਤਾਂ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿਸ ਤਰੀਕੇ ਦੇ ਨਾਲ Bathinda ਬੱਸ ਅੱਡੇ ਦੀਆਂ ਇਹ ਤਸਵੀਰਾਂ ਨੇ। ਜਦੋਂ ਸਭ ਨੂੰ ਪਤਾ ਲੱਗਦਾ ਹੈ ਕਿ ਬੱਸ ਦੇ ਵਿੱਚ ਸੱਪ ਹੈ ਤਾਂ ਉਸ ਤੋਂ ਬਾਅਦ ਜੋ ਸਵਾਰੀਆਂ ਹੁੰਦੀਆਂ ਨੇ, ਜੋ ਉੱਥੇ ਲੋਕ ਹੁੰਦੇ ਨੇ, ਜੋ ਬੱਸ ਸਟੈਂਡ ਦੇ ਉੱਤੇ ਬਾਕੀ ਬੱਸਾਂ ਦੇ ਡਰਾਈਵਰ ਹੁੰਦੇ ਨੇ, ਕੰਡਕਟਰ ਹੁੰਦੇ ਨੇ, ਉਹ ਮੌਕੇ ਤੇ ਪਹੁੰਚਦੇ ਨੇ। ਉਹਨਾਂ ਦੇ ਵੱਲੋਂ ਸੱਪ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਜੇਕਰ ਇਹ ਸੱਪ ਬੱਸ ਦੇ ਵਿੱਚ ਰਹਿੰਦਾ, ਸਵਾਰੀਆਂ ਬੈਠ ਜਾਂਦੀਆਂ ਤਾਂ ਵੱਡਾ ਹਾਦਸਾ ਹੋ ਸਕਦਾ ਸੀ, ਸੱਪ ਕਿਸੇ ਨੂੰ ਡੰਗ ਸਕਦਾ ਸੀ। ਪਰ ਵੱਡਾ ਹਾਦਸਾ ਹੋਣ ਤੋਂ ਪਹਿਲਾਂ ਹੀ ਕੰਡਕਟਰ ਨੂੰ, ਜੋ ਡਰਾਈਵਰ ਹੁੰਦਾ ਬੱਸ ਦਾ, ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਬੱਸ ਦੇ ਵਿੱਚ ਸੱਪ ਹੈ। ਦੱਸ ਦਈਏ ਕਿ Bathinda ਡਿਪੂ ਦੀ ਇਹ ਬੱਸ ਹੈ ਜੋ ਲੁਧਿਆਣੇ ਜਾਣੀ ਸੀ, ਤਾਂ ਲੁਧਿਆਣੇ ਜਾਣ ਤੋਂ ਪਹਿਲਾਂ ਕੁਝ ਸਮਾਂ ਹੀ ਰਹਿ ਗਿਆ ਸੀ ਜਦੋਂ ਕਾਊਂਟਰ ਤੇ ਇਸ ਬੱਸ ਨੂੰ ਲਗਾਇਆ ਜਾ ਰਿਹਾ ਸੀ ਤੇ ਇਸੇ ਦਰਮਿਆਨ ਦੱਸਿਆ ਜਾ ਰਿਹਾ ਕਿ ਡੈਸ਼ਬੋਰਡ ਤੇ ਸੱਪ ਵੇਖਿਆ ਜਾਂਦਾ ਹੈ, ਜਿਸ ਤੋਂ ਬਾਅਦ ਜੋ ਡਰਾਈਵਰ ਹੁੰਦੇ ਨੇ ਉਹਨਾਂ ਦੇ ਵੱਲੋਂ ਪੂਰੇ ਬੱਸ ਦੀ ਤਲਾਸ਼ੀ ਲਿੱਤੀ ਜਾਂਦੀ ਹੈ। ਜੋ ਲੋਕ ਬੱਸ ਅੱਡੇ ਤੇ ਹੁੰਦੇ ਨੇ ਉਹਨਾਂ ਦੇ ਵਿੱਚ ਇੱਕ ਪਲ ਦੇ ਲਈ ਡਰ ਦਾ ਮਾਹੌਲ ਬਣ ਜਾਂਦਾ ਹੈ। Punjab ਦੇ ਵਿੱਚ ਮੀਂਹ ਪੈ ਰਿਹਾ ਹੈ, ਜਿਸ ਦੇ ਨਾਲ ਜੋ ਸੱਪ ਵਰਗੇ ਜਾਂ ਫਿਰ ਗੱਲ ਕੀਤੀ ਜਾਵੇ ਜਾਨਵਰ ਹੁੰਦੇ ਨੇ ਜਾਂ ਉਹ ਬਾਹਰ ਨਿਕਲ ਆਉਂਦੇ ਨੇ, ਤਾਂ ਇਸ ਤਰੀਕੇ ਦੇ ਨਾਲ ਸੱਪ ਖਤਰਨਾਕ ਹੋ ਸਕਦਾ ਸੀ। ਜੇਕਰ ਇਹ ਕਿਸੇ ਨੂੰ ਡੰਗ ਲੈਂਦਾ ਤਾਂ ਵੱਡਾ ਹਾਦਸਾ ਵੀ ਹੋ ਸਕਦਾ ਸੀਗਾ। ਪਰ ਸਵਾਰੀਆਂ ਦੇ ਬੈਠਣ ਤੋਂ ਪਹਿਲਾਂ ਹੀ ਜੋ ਬੱਸ ਦਾ ਡਰਾਈਵਰ ਸੀ ਉਸ ਨੂੰ ਪਤਾ ਲੱਗ ਜਾਂਦਾ ਕਿ ਬੱਸ ਦੇ ਵਿੱਚ ਸੱਪ ਹੈ, ਜਿਸ ਤੋਂ ਬਾਅਦ ਬੱਸ ਦੇ ਵਿੱਚ ਕੋਈ ਸਵਾਰੀ ਨਹੀਂ ਬੈਠਦੀ, ਸਗੋਂ ਜੰਗਲਾਤ ਮਹਿਕਮੇ ਨੂੰ ਇਸ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ। ਜੋ ਲੋਕ ਨੇ, ਜੋ ਉੱਥੇ ਡਰਾਈਵਰ ਨੇ, ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਹੁਣ ਜੰਗਲਾਤ ਮਹਿਕਮੇ ਦੇ ਲੋਕ ਆਣਗੇ, ਉਹਨਾਂ ਦੇ ਵੱਲੋਂ ਸੱਪ ਦਾ ਰੈਸਕਿਊ ਕੀਤਾ ਜਾਵੇਗਾ। ਪਰ ਕਿਸ ਤਰੀਕੇ ਦੇ ਨਾਲ ਉਸ ਵੇਲੇ ਹਫੜਾ ਦਫੜੀ ਦਾ ਮਾਹੌਲ ਬਣ ਜਾਂਦਾ ਹੈ, ਇਹਨਾਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਤੁਸੀਂ ਵੇਖ ਸਕਦੇ ਹੋ। ਤਾਂ ਕੀ ਕੁਝ ਬੱਸ ਦੇ ਡਰਾਈਵਰ ਦਾ ਕਹਿਣਾ ਹੈ, ਆਓ ਸੁਣਦੇ ਹਾਂ।
PRTC Bathinda ਡਿਪੂ ਜੀ, ਲੁਧਿਆਣੇ ਨੂੰ ਜਾਣਾ ਸੀਗਾ ਜੀ।
ਅੱਛਾ, ਕਿਵੇਂ ਪਤਾ ਲੱਗਾ, ਕੀ ਹੋਇਆ ਅੱਜ?
ਅਸੀਂ ਵੀਹ ਮਿੰਟ ਪਹਿਲਾਂ ਗੱਡੀ ਕਾਊਂਟਰ ਤੇ ਮੂਹਰੇ ਲਿਆ ਕੇ ਲਾਉਣੇ ਹੁੰਦੇ ਹਾਂ, ਜਦ ਦੇਖਿਆ ਅੱਗੇ ਸੱਪ ਫਿਰਦਾ ਸੀਗਾ ਜੀ ਡੈਸ਼ਬੋਰਡ ਤੇ।
ਅੱਛਾ, ਕਿੱਡਾ ਕੁ ਵੱਡਾ ਹੈ?
ਉਹ ਇੱਧਰ ਸੀਗਾ ਜੀ ਚਾਰ ਕੁ ਫੁੱਟ ਦਾ, ਤਿੰਨ ਕੁ ਫੁੱਟ ਦਾ।
ਹੁਣ ਕੱਢਣ ਲਈ ਮੁਸ਼ਕਲਾਂ ਹੋ ਰਹੀਆਂ ਫਿਰ?
ਮੁਸ਼ਕਲ ਹੀ ਆ ਜੀ ਕਿ ਸਵਾਰੀ ਦੇ ਜਾ ਕੇ ਡੰਗ ਮਾਰਤਾ ਜਾਂ ਸਾਡੇ ਮਾਰਤਾ, ਕੰਮ ਖਰਾਬ ਹੀ ਆ ਜੀ।
ਫਿਰ ਉਹਨਾਂ ਚਿਰ ਬੱਸ ਨਹੀਂ ਲਿਆਂਦੇ ਨਾ?
ਹਾਂਜੀ ਹਾਂਜੀ।
ਇਹ ਜੀ ਬੱਸ ਇੱਥੇ ਸਾਈਡ ਤੇ ਖੜੀ ਸੀਗੀ ਤੇ ਖੜੀ ਖੜੀ ਦੇ ਵਿੱਚ ਸੱਪ ਵੜ ਗਿਆ ਜੀ ਹੁਣ, ਤੇ ਭਾਲ ਲਈ ਭਾਲੀ ਜਾਂਦੇ ਆ, ਟੀਮ ਬੁਲਾਈ ਹੈ ਜੀ, ਦੇਖੋ ਹੁਣ ਕੀ ਬਣਦਾ।
ਤੇ ਸਾਈਡ ਤੇ ਖੜੀ ਸੀ ਬੱਸ, ਇੱਕਦਮ ਜਦੋਂ ਦੇਖਿਆ, ਚਾਹ ਪੀ ਜਾਂਦੇ ਡਰਾਈਵਰ ਕੰਡਕਟਰ, ਦੇਖਿਆ ਤਾਂ ਡੈਸ਼ਬੋਰਡ ਦੇ ਉੱਤੇ ਸੱਪ ਫਿਰ ਰਿਹਾ ਸੀਗਾ ਜੀ।
ਸਵਾਰੀਆਂ ਅਸੀਂ ਕਿ ਵਾਪਸ?
ਨਹੀਂ, ਹਜੇ ਬੱਸ ਖਾਲੀ ਕਾਊਂਟਰ ਤੇ ਹਜੇ ਲੱਗਣੀ ਸੀਗੀ। ਤਿੰਨ ਤੋਂ ਚਾਰ ਫੁੱਟ ਦਾ ਸੱਪ ਹੈਗਾ ਜਿਹੜਾ ਵਿੱਚ ਵਿੱਚ ਹਜੇ ਭਾਲ ਰਹੇ ਆ ਜੀ, ਹਜੇ ਤੱਕ ਲੱਭਿਆ।
ਪਤਾ ਕਿਵੇਂ ਲੱਗਿਆ ਹੈਗਾ ਡਰਾਈਵਰ ਨੂੰ ਪਤਾ ਲੱਗਿਆ?
ਡਰਾਈਵਰ ਨੂੰ ਪਤਾ ਲੱਗਿਆ ਜੀ, ਡਰਾਈਵਰ ਦੀ ਮੁਸਤੈਦੀ ਨਾਲ ਇਹ ਜਿਹੜਾ ਪਤਾ ਲੱਗਿਆ ਹੈਗਾ, ਨਹੀਂ ਤਾਂ ਮਤਲਬ ਹੋ ਸਕਦਾ ਇਸ ਸਵਾਰੀਆਂ ਦਾ ਵੀ ਕੋਈ ਨੁਕਸਾਨ ਹੋ ਸਕਦਾ ਸੀਗਾ।